ਆਪਣੇ ਆਉਣ ਵਾਲੇ ਕੱਲ੍ਹ ਬਾਰੇ ਸੋਚੋ, ਆਪਣੇ ਆਉਣ ਵਾਲੇ ਸਮੇਂ ਬਾਰੇ ਸੋਚੋ, ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚੋ। ਤੁਸੀਂ ਦਿਨ ਵੀ ਖਰਾਬ ਕਰ ਲੈਂਦੇ ਹੋ, ਆਉਣ ਵਾਲਾ ਕੱਲ੍ਹ ਵੀ ਤੁਸੀਂ ਖਰਾਬ ਕਰ ਲੈਂਦੇ ਹੋ, ਤੇ ਆਉਣ ਵਾਲੀ ਜਿਹੜੀ ਤੁਹਾਡੀ ਜ਼ਿੰਦਗੀ ਹੈ ਤੁਸੀਂ ਉਹ ਵੀ ਅੱਗੇ ਨੂੰ ਪਤਾ ਨਹੀਂ ਤੁਸੀਂ ਕਿਉਂ ਨਹੀਂ ਵੱਧਦੇ ਹੈਗੇ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਵਾ, ਅੱਗੇ ਵਧਣਾ ਵਾ, ਤਾਂ ਸਾਰਿਆਂ ਨਾਲੋਂ ਪਹਿਲਾਂ ਕੀ ਹੈ ਕਿ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਜੀ, ਸਾਡਾ ਅੱਜ ਦਾ ਵੀਡੀਓ ਹੈਗਾ ਇੱਕ ਮੋਟੀਵੇਸ਼ਨਲ ਵੀਡੀਓ ਵਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੀ, ਕਿਉਂਕਿ ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਲੈਂਦੇ ਹੋ ਨਾ, ਥੋੜ੍ਹਾ ਜਿਹਾ ਸਮਾਂ ਕੱਢ ਕੇ ਤੁਸੀਂ ਮੇਰੀ ਇਹ ਵੀਡੀਓ ਦੇਖ ਲੈਂਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਲਾਈਫ ਦੇ ਵਿੱਚ ਨਾ ਥੋੜ੍ਹਾ ਜਿਹਾ ਚੇਂਜ ਜ਼ਰੂਰ ਆਏਗਾ। ਕਿਉਂ ਜਿਹੜੇ ਸਾਡਾ ਅੱਜ ਦਾ ਵੀਡੀਓ ਦਾ ਟੋਪਿਕ ਹੈਗਾ, ਸਾਡੀ ਵੀਡੀਓ ਦਾ ਟੋਪਿਕ ਹੈਗਾ ਜੀ, ਤੁਸੀਂ ਅੱਗੇ ਵਧੋ, ਪਿੱਛੇ ਨੂੰ ਨਾ ਜਾਓ। ਕਿਉਂਕਿ ਮੈਂ ਬਹੁਤ ਸਾਰੇ ਆਪਣੇ ਭੈਣ ਭਰਾ ਇਹੋ ਜਿਹੇ ਦੇਖਦਾ ਵਾਂ ਨਾ, ਉਹ ਅੱਗੇ ਜਾਣ ਦੀ ਬਜਾਏ ਨਾ ਪਿੱਛੇ ਨੂੰ ਜਾਈ ਜਾਂਦੇ ਨੇ। ਲੋਕ ਤਾਂ ਦੇਖੋ ਅੱਗੇ ਨੂੰ ਵੱਧਦੇ ਨੇ, ਤੁਸੀਂ ਪਿੱਛੇ ਨੂੰ ਜਾ ਰਹੇ ਹੋ। ਜਿਹਨੇ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਹੁੰਦਾ ਵਾ, ਅੱਗੇ ਵਧਣਾ ਹੁੰਦਾ ਨਾ, ਤਾਂ ਉਹ ਅੱਗੇ ਦੀ ਸੋਚਦਾ ਵਾ, ਦੋ ਕਦਮ ਅੱਗੇ ਦੀ ਸੋਚਦਾ ਵਾ। ਤੁਸੀਂ ਕੀ ਕਰਦੇ ਹੋ? ਤੁਸੀਂ ਪਿੱਛੇ ਦੀ ਸੋਚਦੇ ਹੋ। ਪਿੱਛੇ ਦੀ ਕਿਵੇਂ ਸੋਚਦੇ ਹੋ? ਜੋ ਤੁਹਾਡੇ ਨਾਲ ਹੋ ਜਾਂਦਾ ਵਾ, ਜੋ ਤੁਹਾਡੇ ਨਾਲ ਹੋ ਚੁੱਕਿਆ ਵਾ, ਤੁਸੀਂ ਉਹਨੂੰ ਮਤਲਬ ਵੀ ਤੁਸੀਂ ਸੋਚਦੇ ਰਹਿੰਦੇ ਹੋ, ਯਾਦ ਕਰਦੇ ਰਹਿੰਦੇ ਹੋ ਵੀ ਯਾਰ ਮੇਰੇ ਨਾਲ ਇਹ ਚੀਜ਼ ਹੋ ਗਈ, ਵੀ ਮੇਰੇ ਨਾਲ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ, ਮੇਰੇ ਨਾਲ ਬਹੁਤ ਗਲਤ ਹੋਈ ਆ। ਤੁਸੀਂ ਖੁਦ ਆਪ ਦਿਮਾਗ ਲਾ ਕੇ ਇਹ ਚੀਜ਼ ਸੋਚੋ ਵੀ ਯਾਰ ਜਿਹੜੀ ਚੀਜ਼ ਤੁਹਾਡੇ ਨਾਲ ਹੋ ਚੁੱਕੀ ਆ, ਕੀ ਤੁਹਾਡੇ ਸੋਚਣ ਨਾਲ, ਬਾਰ-ਬਾਰ ਸੋਚਣ ਨਾਲ ਕੀ ਉਹ ਚੀਜ਼ ਠੀਕ ਹੋ ਜਾਏਗੀ ਜਿਹੜੀ ਤੁਹਾਡੇ ਨਾਲ ਹੋ ਚੁੱਕੀ ਆ? ਜਿਹੜੀ ਚੀਜ਼ ਠੀਕ ਨਹੀਂ ਹੋ ਸਕਦੀ ਤਾਂ ਫਿਰ ਉਹਦੇ ਬਾਰੇ ਸੋਚਣ ਦਾ ਕੀ ਫਾਇਦਾ? ਉਹਦੇ ਬਾਰੇ ਸੋਚਦੇ ਹੀ ਕਿਉਂ? ਕਿਉਂਕਿ ਸੋਚਣ ਨਾਲ ਤਾਂ ਠੀਕ ਹੋਣੀ ਨਹੀਂ। ਹਾਂ, ਮੈਂ ਇਹ ਜ਼ਰੂਰ ਕਹਿੰਦਾ ਵੀ ਸੋਚੋ ਯਾਰ, ਜ਼ਰੂਰ ਸੋਚੋ। ਤੁਹਾਡੇ ਸੋਚਣ ਨਾਲ ਜੇ ਉਹ ਚੀਜ਼ ਠੀਕ ਹੁੰਦੀ ਆ ਨਾ ਜੋ ਤੁਹਾਡੇ ਨਾਲ ਹੋ ਚੁੱਕਿਆ ਵਾ, ਹਨਾ, ਜੇ ਉਹ ਚੀਜ਼ ਤੁਹਾਡੇ ਨਾਲ ਠੀਕ ਹੁੰਦੀ ਆ ਸੋਚਣ ਨਾਲ, ਫਿਰ ਸੋਚੋ। ਕਿਉਂਕਿ ਸੋਚਣ ਨਾਲ ਤਾਂ ਕੋਈ ਹੱਲ ਨਹੀਂ ਨਾ ਹੈਗਾ। ਜੇ ਸੋਚਣਾ ਵੀ ਆ ਨਾ ਤਾਂ ਅੱਗੇ ਦਾ ਸੋਚੋ। ਇਹ ਚੀਜ਼ ਸੋਚੋ ਵੀ ਯਾਰ ਮੇਰੀ ਇਹ ਚੀਜ਼ ਸੋਚੋ ਯਾਰ ਵੀ ਜੋ ਮੇਰੇ ਨਾਲ ਪਹਿਲਾਂ ਹੋ ਚੁੱਕਿਆ ਵਾ ਨਾ, ਉਹ ਦੁਬਾਰਾ ਨਾ ਹੋਵੇ, ਉਹਦੇ ਵਾਸਤੇ ਮੈਨੂੰ ਕੀ ਕਰਨਾ ਪਊਗਾ, ਮੈਨੂੰ ਅੱਗੇ ਵਧਣ ਵਾਸਤੇ ਕੀ ਕਰਨਾ ਪਊਗਾ। ਸੋਚਣ ਦਾ ਤਾਂ ਕੋਈ ਮੁੱਲ ਨਹੀਂ ਨਾ ਲੱਗਦਾ ਹੈਗਾ, ਜਾਂ ਸੋਚਣ ਦੇ ਪੈਸੇ ਲੱਗਦੇ ਆ। ਉੱਦਾਂ ਵੀ ਤੁਸੀਂ ਸੋਚ ਹੀ ਰਹੇ ਹੋ ਜੋ ਤੁਹਾਡੇ ਨਾਲ ਪੁਰਾਣਾ ਬੀਤ ਚੁੱਕਿਆ, ਜੋ ਪਾਸਟ ਤੁਹਾਡੇ ਨਾਲ ਹੋ ਚੁੱਕਿਆ, ਤੁਸੀਂ ਉਹਦੇ ਬਾਰੇ ਸੋਚ ਕੇ ਕੀ ਫਾਇਦਾ ਵਾ? ਤੁਸੀਂ ਸੋਚ ਸੋਚ ਕੇ ਉਹੀ ਚੀਜ਼ ਨੂੰ ਤੁਸੀਂ ਮਤਲਬ ਆਪਣਾ ਸਾਰਾ ਦਿਨ ਖਰਾਬ ਕਰ ਲੈਂਦੇ ਹੋ। ਤੁਸੀਂ ਦਿਨ ਵੀ ਖਰਾਬ ਕਰ ਲੈਂਦੇ ਹੋ, ਆਉਣ ਵਾਲਾ ਕੱਲ੍ਹ ਵੀ ਤੁਸੀਂ ਖਰਾਬ ਕਰ ਲੈਂਦੇ ਹੋ, ਤੇ ਆਉਣ ਵਾਲੀ ਜਿਹੜੀ ਤੁਹਾਡੀ ਜ਼ਿੰਦਗੀ ਹੈ ਤੁਸੀਂ ਉਹ ਵੀ ਖਰਾਬ ਕਰ ਲੈਂਦੇ ਹੋ, ਤਬਾਹ ਕਰ ਲੈਂਦੇ ਹੋ। ਤੁਸੀਂ ਇਹ ਚੀਜ਼ ਕਿਉਂ ਨਹੀਂ ਸੋਚਦੇ ਵੀ ਯਾਰ ਮੈਂ ਅੱਗੇ ਵਧਣਾ ਵਾ, ਅੱਗੇ ਵਧਣ ਵਾਸਤੇ ਮੈਂ ਸੋਚਾਂ? ਸੋਚਣਾ ਤਾਂ ਦੇਖੋ ਤੁਸੀਂ ਪਿਛਲੇ ਬਾਰੇ ਵੀ ਸੋਚਣਾ ਵਾ, ਜੋ ਤੁਹਾਡੇ ਨਾਲ ਹੋ ਚੁੱਕਿਆ ਵਾ, ਜੋ ਘਟਨਾ ਤੁਹਾਡੇ ਨਾਲ ਪਿਛਲੀ ਹੋ ਚੁੱਕੀ ਆ, ਤੁਸੀਂ ਉਹਦੇ ਬਾਰੇ ਵੀ ਸੋਚਦੇ ਹੋ ਨਾ, ਤਾਂ ਤੁਸੀਂ ਅਗਲੇ ਬਾਰੇ ਕਿਉਂ ਨਹੀਂ ਸੋਚਦੇ ਹੈਗੇ?
ਆਪਣੇ ਆਉਣ ਵਾਲੇ ਕੱਲ੍ਹ ਬਾਰੇ ਸੋਚੋ, ਆਪਣੇ ਆਉਣ ਵਾਲੇ ਸਮੇਂ ਬਾਰੇ ਸੋਚੋ, ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚੋ, ਆਪਣੇ ਆਉਣ ਵਾਲੇ ਬੱਚਿਆਂ ਬਾਰੇ ਸੋਚੋ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਵਾ, ਅੱਗੇ ਵਧਣਾ ਵਾ, ਤੁਹਾਨੂੰ ਆਉਣ ਵਾਲੇ ਕੱਲ੍ਹ ਦੇ ਬਾਰੇ ਸੋਚਣਾ ਪਊਗਾ। ਪਿਛਲਾ ਜੋ ਤੁਹਾਡੇ ਨਾਲ ਬੀਤ ਚੁੱਕਿਆ, ਜੋ ਤੁਹਾਡੇ ਨਾਲ ਹੋ ਚੁੱਕਿਆ, ਉਦੋਂ ਸੋਚ ਕੇ ਕੋਈ ਫਾਇਦਾ ਨਹੀਂ ਹੈਗਾ। ਸੋਚ ਸੋਚ ਕੇ ਨਾ ਆਪਣਾ ਟਾਈਮ ਖਰਾਬ ਨਾ ਕਰੋ, ਸੋਚ ਸੋਚ ਕੇ ਆਪਣਾ ਸਮਾਂ ਖਰਾਬ ਨਾ ਕਰੋ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਆ, ਇਹੀ ਬੇਨਤੀ ਆ ਕਿ ਪਲੀਜ਼ ਅਗਰ ਤੁਸੀਂ ਕੁਝ ਸੋਚਣਾ ਵੀ ਆ ਤਾਂ ਅੱਗੇ ਦਾ ਸੋਚੋ, ਅੱਗੇ ਨੂੰ ਵਧੋ। ਅੱਗੇ ਨੂੰ ਪਤਾ ਨਹੀਂ ਤੁਸੀਂ ਕਿਉਂ ਨਹੀਂ ਵੱਧਦੇ ਹੈਗੇ। ਸਾਰਾ ਦਿਨ ਤੁਸੀਂ ਅਗਰ ਇੱਕ ਵਾਰੀ ਫੋਨ ਦੇਖਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਸਾਰਾ ਦਿਨ ਫੋਨ ਹੀ ਦੇਖੀ ਜਾਂਦੇ ਹੋ, ਰੀਲਾਂ ਦੇਖੀ ਜਾਂਦੇ ਹੋ। ਮੈਂ ਐ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਫੋਨ ਨਾ ਦੇਖੋ, ਹਾਂ ਦੇਖੋ, ਜ਼ਰੂਰ ਦੇਖੋ, ਪਰ ਆਪਣੀ ਲੋੜ ਅਨੁਸਾਰ ਦੇਖੋ। ਦੇਖੋ, ਜਦੋਂ ਆਪਾਂ ਖਾਣਾ ਖਾਂਦੇ ਹਾਂ, ਆਪਾਂ ਵੀ ਖਾਣਾ ਇਹ ਨਹੀਂ ਨਾ ਹੈਗਾ ਬੇਹਿਸਾਬ ਆਪਾਂ ਖਾਣਾ ਖਾ ਲੈਂਦੇ ਹਾਂ, ਢਿੱਡ ਭਰ ਕੇ ਦੱਬ ਕੇ, ਜਦੋਂ ਤੱਕ ਸਾਡਾ ਢਿੱਡ ਨਹੀਂ ਪਾਟਦਾ ਹੈਗਾ ਆਪਾਂ ਖਾਈ ਜਾਂਦੇ ਹਾਂ। ਜਦੋਂ ਅਸੀਂ ਰੱਜ ਜਾਂਦੇ ਹਾਂ, ਜਦੋਂ ਸਾਡਾ ਢਿੱਡ ਭਰ ਜਾਂਦਾ, ਸਾਡੀ ਭੁੱਖ ਮਰ ਜਾਂਦੀ ਹੈ, ਅਸੀਂ ਖਾਣਾ ਬੰਦ ਕਰ ਦਿੰਦੇ ਹਾਂ ਨਾ। ਤਾਂ ਇਸੇ ਤਰ੍ਹਾਂ ਤੁਸੀਂ ਫੋਨ ਵੀ ਇੱਦਾਂ ਹੀ ਰੱਖੋ। ਤੁਸੀਂ ਫੋਨ ਰੱਖੋ, ਯਾਰ ਮੈਂ ਸਿਰਫ ਘੰਟਾ ਜਾਂ 2 ਘੰਟੇ ਦੇਖਣਾ ਵਾ, ਉਸ ਤੋਂ ਵੱਧ ਨਹੀਂ ਮੈਂ ਫੋਨ ਦੇਖਣਾ ਹੈਗਾ। ਜੇ ਫੋਨ ਦੇਖਣਾ ਵੀ ਆ ਤਾਂ ਉਹਦੇ ਵਿੱਚ ਚੰਗੀਆਂ ਚੀਜ਼ਾਂ ਦੇਖੋ, ਵਧੀਆ ਚੀਜ਼ਾਂ ਦੇਖੋ, ਜਿੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਫੋਨ ਮਾੜੀ ਚੀਜ਼ ਨਹੀਂ ਹੈਗੀ, ਫੋਨ ਬਹੁਤ ਵਧੀਆ ਚੀਜ਼ ਆ ਜੇ ਤੁਸੀਂ ਉਹਨੂੰ ਆਪਣੇ ਅੱਗੇ ਵਧਣ ਵਾਸਤੇ ਤੁਸੀਂ ਵਰਤਦੇ ਹੋ। ਉਹ ਤੋਂ ਦੇਖੋ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅੱਗੇ ਵਧ ਸਕਦੇ ਹਾਂ, ਅਸੀਂ ਘਰੇ ਬੈਠ ਕੇ ਪੈਸੇ ਕਿਵੇਂ ਕਮਾ ਸਕਦੇ ਹਾਂ, ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਕਿਵੇਂ ਅਸੀਂ ਵਧੀਆ ਬਣਾ ਸਕਦੇ ਹਾਂ, ਸਾਨੂੰ ਅੱਗੇ ਵਧਣ ਵਾਸਤੇ ਸਾਨੂੰ ਕੀ ਕੀ ਕਰਨਾ ਪਏਗਾ। ਉਹਦੇ ਵਿੱਚ ਫੋਨ ਦੇ ਵਿੱਚ ਸਾਰਾ ਕੁਛ ਆ, ਜੋ ਤੁਸੀਂ ਲਿਖੋਗੇ, ਜੋ ਤੁਸੀਂ ਦੇਖੋਗੇ, ਤੁਹਾਡੇ ਫੋਨ ਨੇ ਤੁਹਾਨੂੰ ਉੱਦਾਂ ਹੀ ਦਿਖਾਉਣਾ ਵਾ। ਸੋ ਇਸ ਕਰਕੇ ਹਮੇਸ਼ਾ ਅੱਗੇ ਵਧਣ ਦੇ ਬਾਰੇ ਸੋਚਿਆ ਕਰੋ, ਪਿੱਛੇ ਜਾਣ ਬਾਰੇ ਨਾ ਸੋਚਿਆ ਕਰੋ। ਜੇ ਤੁਸੀਂ ਪਿੱਛੇ ਜਾਓਗੇ ਤਾਂ ਸਮਝ ਲਓ ਤੁਸੀਂ ਪਿੱਛੇ ਹੀ ਜਾਈ ਜਾਓਗੇ, ਅੱਗੇ ਤੁਸੀਂ ਵਧ ਹੀ ਨਹੀਂ ਸਕਦੇ ਹੈਗੇ ਕਦੇ ਵੀ। ਹਮੇਸ਼ਾ ਅੱਗੇ ਵੱਲ ਸੋਚਿਆ ਕਰੋ, ਆਪਣਾ ਜਿਹੜਾ ਗੋਲ ਆ ਨਾ, ਇੱਕ ਆਪਣਾ ਗੋਲ ਤੇ ਜ਼ਰੂਰ ਕਰੋ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵਾਂ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਵਾ, ਅੱਗੇ ਵਧਣਾ ਵਾ, ਤਾਂ ਸਾਰਿਆਂ ਨਾਲੋਂ ਪਹਿਲਾਂ ਕੀ ਹੈ ਕਿ ਤੁਹਾਡਾ ਇੱਕ ਗੋਲ, ਤੁਹਾਡਾ ਇੱਕ ਏਮ ਤੁਹਾਡਾ ਕਲੀਅਰ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਆਪਣਾ ਇੱਕ ਗੋਲ ਬਣਾ ਲਓ ਵੀ ਯਾਰ ਮੈਂ ਆਹ ਗੋਲ ਤੱਕ ਪਹੁੰਚਣਾ ਹੀ ਪਹੁੰਚਣਾ ਵਾ, ਚਾਹੇ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਵੀ ਹੋ ਜੇ, ਹਨੇਰੀ ਆਵੇ, ਤੂਫਾਨ ਆਵੇ, ਜੋ ਮਰਜ਼ੀ ਆਵੇ, ਪਰ ਮੈਂ ਆਪਣੇ ਇਸ ਗੋਲ ਤੱਕ ਪਹੁੰਚ ਕੇ ਹੀ ਦਮ ਲਵਾਂਗਾ। ਜਦੋਂ ਤੁਹਾਡੇ ਦਿਮਾਗ ਦੇ ਅੰਦਰ, ਤੁਹਾਡੇ ਮਨ ਦੇ ਅੰਦਰ ਇਹ ਚੀਜ਼ ਚੰਗੀ ਤਰ੍ਹਾਂ ਫਿੱਟ ਹੋ ਜਾਊਗੀ ਨਾ ਵੀ ਯਾਰ ਮੈਂ ਇਹ ਚੀਜ਼ ਤੱਕ ਪਹੁੰਚਣਾ ਹੀ ਪਹੁੰਚਣਾ ਵਾ, ਇੱਥੇ ਮੈਂ ਸਕਸੈਸ ਹੋਣਾ ਹੀ ਹੋਣਾ ਵਾ, ਮੈਂ ਕਰੋੜਪਤੀ ਬਣਨਾ, ਮੈਂ ਲੱਖਪਤੀ ਬਣਨਾ ਵਾ, ਮੈਂ ਕੁਛ ਆਹ ਹਾਸਲ ਕਰਨਾ ਵਾ, ਜਦੋਂ ਤੱਕ ਤੁਹਾਡੇ ਦਿਲ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਇਹ ਚੀਜ਼ ਫਿੱਟ ਨਹੀਂ ਨਾ ਹੁੰਦੀ, ਤਾਂ ਉਦੋਂ ਤੱਕ ਤੁਸੀਂ ਦੁਨੀਆ 'ਤੇ ਕੁਛ ਵੀ ਨਹੀਂ ਕਰ ਸਕਦੇ ਹੈਗੇ। ਤੁਹਾਡਾ ਦਿਮਾਗ ਡੋਲੀ ਜਾਊਗਾ ਵੀ ਯਾਰ ਮੈਂ ਆਹ ਕੰਮ ਕਰ ਲਾਂ, ਇਹ ਕੰਮ ਕਰ ਲਾਂ, ਨਹੀਂ ਨਹੀਂ ਯਾਰ ਇਹ ਵੀ ਨਹੀਂ, ਮੈਂ ਹੋਰ ਕਰ ਲੈਣਾ। ਜਿਵੇਂ ਜਿਵੇਂ ਤੁਸੀਂ ਨਵੀਂ ਨਵੀਂ ਵੀਡੀਓ ਦੇਖੀ ਜਾਂਦੇ ਹੋ ਜਾਂ ਗੰਦਮੰਦ ਦੇਖੀ ਜਾਂਦੇ ਹੋ, ਤੁਹਾਡਾ ਦਿਮਾਗ ਉਸੇ ਤਰ੍ਹਾਂ ਦਾ ਹੋਈ ਜਾਂਦਾ ਵਾ।
ਸੋ ਸਭ ਤੋਂ ਪਹਿਲਾਂ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਵਾ, ਸਭ ਤੋਂ ਪਹਿਲਾਂ ਆਪਣਾ ਟਾਰਗੇਟ ਕਲੀਅਰ ਕਰੋ। ਕਿਉਂਕਿ ਦੇਖੋ, ਜਿਹੜੇ ਬੰਦੇ IPS ਬਣਦੇ ਨੇ, IAS ਕਰਦੇ ਨੇ, PCS clear ਕਰਦੇ ਨੇ, ਉਹਨਾਂ ਨੇ ਆਪਣਾ ਏਮ ਨਾ ਇੱਕ ਕਲੀਅਰ ਕੀਤਾ ਹੁੰਦਾ, ਉਹਨਾਂ ਨੇ ਲਿਖ ਕੇ ਲਾਇਆ ਹੁੰਦਾ ਆਪਣੀ ਦੀਵਾਰ ਦੇ ਉੱਤੇ। ਕਦੇ ਤੁਸੀਂ ਉਹਨਾਂ ਬੰਦਿਆਂ ਨੂੰ ਮਿਲਿਓ ਜਾਂ ਉਹਨਾਂ ਦੇ ਇੰਟਰਵਿਊ ਸੁਣਿਓ, ਉਹਨਾਂ ਨੇ ਪਹਿਲਾਂ ਹੀ ਲਿਖ ਕੇ ਲਾਇਆ ਹੁੰਦਾ, ਆਪਣੇ ਦਿਮਾਗ ਦੇ ਵਿੱਚ ਵੀ ਲਿਖ ਕੇ ਲਾਇਆ ਹੁੰਦਾ, ਆਪਣੇ ਘਰੇ ਵੀ ਉਹਨਾਂ ਨੇ ਲਿਖ ਕੇ ਲਾਇਆ ਹੁੰਦਾ, ਆਪਣੇ ਮੋਬਾਈਲ ਦੇ ਵਾਲਪੇਪਰ ਤੇ ਵੀ ਲਿਖ ਕੇ ਲਾਇਆ ਹੁੰਦਾ ਵੀ ਯਾਰ ਮੈਂ IPS ਬਣਨਾ, ਬਸ ਹੋਰ ਕੁਝ ਵੀ ਨਹੀਂ। ਉਹਨਾਂ ਦੇ ਦਿਮਾਗ 'ਚ ਫਿਰ IPS IPS ਹੀ ਘੁੰਮੀ ਜਾਂਦਾ ਤੇ ਉਹ IPS ਦੀ ਹੀ ਤਿਆਰੀ ਕਰਦੇ ਨੇ ਤੇ ਇੱਕ ਨਾ ਇੱਕ ਦਿਨ ਉਹ IPS ਬਣ ਵੀ ਜਾਂਦੇ ਨੇ, ਇੱਕ ਨਾ ਇੱਕ ਦਿਨ ਉਹ IAS ਬਣ ਵੀ ਜਾਂਦੇ ਨੇ, ਇੱਕ ਨਾ ਇੱਕ ਦਿਨ ਉਹ PCS ਵੀ ਕਲੀਅਰ ਕਰ ਜਾਂਦੇ ਨੇ। ਜੇ ਉਹ ਕਰ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਹਾਨੂੰ ਕੀ ਹੋਇਆ ਵਾ? ਜੋ ਚੀਜ਼ਾਂ ਉਹ ਇਨਸਾਨ ਦੇ ਅੰਦਰ ਆ, ਉਹੀ ਚੀਜ਼ਾਂ ਤੁਹਾਡੇ ਅੰਦਰ ਆ। ਬਸ ਫਰਕ ਕਿੱਥੇ ਆ? ਉਹਨਾਂ ਦੀ ਸੋਚਣੀ ਤੇ ਤੁਹਾਡੀ ਸੋਚਣੀ ਦੇ ਵਿੱਚ, ਹੋਰ ਕੋਈ ਫਰਕ ਨਹੀਂ ਹੈਗਾ, ਜ਼ਿਆਦਾ ਫਰਕ ਨਹੀਂ ਹੈਗਾ। ਉਹ ਸੋਚਦੇ ਆ ਹੋਰ ਲੈਵਲ ਦਾ, ਤੁਸੀਂ ਸੋਚਦੇ ਹੋ ਹੋਰ ਲੈਵਲ ਦਾ। ਤੁਸੀਂ ਗੰਦਮੰਦ ਸੋਚਦੇ ਹੋ, ਉਹ ਲੋਕ ਨੇ ਜਿਹੜੇ ਉਹ ਵਧੀਆ ਬਣਨ ਦੇ ਬਾਰੇ ਸੋਚਦੇ ਨੇ ਵੀ ਅਸੀਂ PCS clear ਕਰਨੀ ਆ, ਅਸੀਂ IAS clear ਕਰਨੀ ਆ, ਅਸੀਂ IPS clear ਕਰਨੀ ਆ। ਜੇ ਚੀਜ਼ ਤੁਸੀਂ ਇਹ ਵੀ ਕਲੀਅਰ ਕਰ ਲਓਗੇ ਤਾਂ ਤੁਸੀਂ ਕਰ ਜਾਓਗੇ। ਜਿਹੜੇ ਬੰਦੇ ਨੇ ਦੇਖੋ, ਜਿਹੜੇ ਬੰਦੇ ਨੇ Canada, America, England, New Zealand country ਦੇ ਵਿੱਚ ਜਾਣਾ ਹੁੰਦਾ ਨਾ ਜੀ, ਉਹਦੇ ਦਿਮਾਗ 'ਚ ਕੀੜਾ ਹੀ ਹੁੰਦਾ ਵੀ ਯਾਰ ਮੈਂ ਨਿਊਜ਼ੀਲੈਂਡ ਜਾਣਾ, ਯਾਰ ਮੈਂ ਕੈਨੇਡਾ ਜਾਣਾ ਹੀ ਜਾਣਾ, ਕੁਛ ਵੀ ਹੋ ਜੇ। ਉਹ ਘਰਦਿਆਂ ਨੂੰ ਵੀ ਤੰਗ ਕਰੀ ਜਾਊਗਾ, ਡੈਡੀ ਮੈਂ ਕੈਨੇਡਾ ਜਾਣਾ, ਮੰਮੀ ਮੈਂ ਕੈਨੇਡਾ ਜਾਣਾ, ਹਨਾ ਭੈਣੇ ਮੈਂ ਕੈਨੇਡਾ ਜਾਣਾ ਵਾ। ਉਹ ਇਹੀ ਚੀਜ਼ ਕਰੀ ਜਾਣਗੇ। ਉਹ ਆਈਲੈਟਸ ਵੀ ਕਰ ਲੈਣਗੇ, ਸਾਰਾ ਕੁਝ ਕਰ ਲੈਣਗੇ। ਉਹ ਇੱਕ ਵਾਰ ਫੇਲ ਹੋ ਜਾਣਗੇ ਆਈਲੈਟਸ 'ਚ, ਕੋਈ ਚੱਕਰ ਨਹੀਂ, ਫੇਰ ਪੇਪਰ ਦੇਣਗੇ, ਫੇਰ ਫੇਲ ਹੋ ਜਾਣਗੇ, ਕੋਈ ਚੱਕਰ ਨਹੀਂ। ਜਦੋਂ ਤਿੰਨ ਚਾਰ ਵਾਰੀ ਆਈਲੈਟਸ ਦਾ ਪੇਪਰ ਦੇ ਦਿੰਦੇ ਨੇ ਨਾ, ਉਹ ਕਲੀਅਰ ਕਰ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਦਿਮਾਗ ਦੇ ਅੰਦਰ ਕੀੜਾ ਹੁੰਦਾ ਵੀ ਯਾਰ ਮੈਂ ਆਈਲੈਟਸ ਕਰਕੇ ਮੈਂ ਬਾਹਰ ਜਾਣਾ ਕੈਨੇਡਾ। ਉਹ ਬਾਹਰ ਚਲੇ ਵੀ ਜਾਂਦੇ ਨੇ, ਉਹ ਘਰੇ ਕਹਿੰਦੇ ਨੇ ਡੈਡੀ ਹੁਣ ਪੈਸੇ ਲੈ ਲਾ, ਮੈਂ ਕਲੀਅਰ ਕਰ ਗਿਆ। ਉਹ 30-40 ਲੱਖ ਦਾ ਲੋਨ ਵੀ ਚੱਕ ਲੈਂਦੇ ਨੇ, ਕਰਜ਼ਾਈ ਵੀ ਹੋ ਜਾਂਦੇ ਨੇ, ਉਹ ਕੈਨੇਡਾ ਵੀ ਚਲੇ ਜਾਂਦੇ ਨੇ। ਕਿਉਂ ਜਾਂਦੇ ਨੇ? ਕਿਉਂਕਿ ਉਹਨਾਂ ਨੇ ਦਿਮਾਗ ਦੇ ਵਿੱਚ ਇਹ ਚੀਜ਼ ਵਸਾਈ ਹੁੰਦੀ ਹੈ। ਉਹਨਾਂ ਨੇ ਗੱਲ ਆਪਣੀ ਕਲੀਅਰ ਕੀਤੀ ਹੁੰਦੀ, ਗੋਲ ਆਪਣਾ ਕਲੀਅਰ ਕੀਤਾ ਹੁੰਦਾ ਵੀ ਮੈਂ ਕੈਨੇਡਾ ਜਾ ਕੇ ਹੀ ਦਮ ਲਵਾਂਗਾ, ਉੱਥੇ ਜਾ ਕੇ ਸਾਲਾ ਮੈਨੂੰ ਚਾਹੇ ਕੋਈ ਕੰਮ ਨਾ ਹੋਵੇ, ਪਰ ਮੈਂ ਕੈਨੇਡਾ ਜਾਣਾ ਹੀ ਜਾਣਾ। ਜੇ ਤੁਸੀਂ ਇੱਥੇ ਬੈਠ ਕੇ, ਇੰਡੀਆ ਦੇ ਵਿੱਚ ਬੈਠ ਕੇ, ਆਪਣੇ ਘਰੇ ਬੈਠ ਕੇ ਹੀ ਤੁਸੀਂ ਆਪਣਾ ਗੋਲ, ਆਪਣਾ ਏਮ ਤੁਸੀਂ ਤਿਆਰ ਕਰ ਲਓਗੇ ਨਾ ਵੀ ਯਾਰ ਮੈਂ ਉਹ ਗੋਲ ਤੱਕ ਪਹੁੰਚਣਾ ਵਾ, ਉਹ ਏਮ ਤੱਕ ਮੈਂ ਪਹੁੰਚਣਾ ਹੀ ਪਹੁੰਚਣਾ ਵਾ, ਤਾਂ ਤੁਸੀਂ ਇੱਕ ਨਾ ਇੱਕ ਦਿਨ ਤੁਸੀਂ ਉਹ ਗੋਲ ਤੁਸੀਂ ਹਾਸਲ ਕਰ ਲਓਗੇ, ਇਹ ਗਰੰਟੀ ਆ ਮੇਰੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਚੰਗੀਆਂ ਚੀਜ਼ਾਂ ਦੇਖਿਆ ਕਰੋ, ਚੰਗੀਆਂ ਚੀਜ਼ਾਂ ਸੁਣਿਆ ਕਰੋ, ਚੰਗੀਆਂ ਚੀਜ਼ਾਂ ਪੜ੍ਹਿਆ ਕਰੋ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਪਲੀਜ਼ ਅੱਗੇ ਦਾ ਸੋਚੋ, ਆਪਣਾ ਗੋਲ ਆ ਜਿਹੜਾ ਉਹ ਕਲੀਅਰ ਕਰੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਥੱਲੇ ਵਧੀਆ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।